Welcome to Marriage Bureau Punjab. Marriage bureau Punjab channel ਵਿੱਚ ਤੁਹਾਡਾ ਸਭ ਦਾ ਸਵਾਗਤ ਆ। ਅੱਜ ਅਸੀਂ ਤੁਹਾਨੂੰ ਲੜਕੀਆਂ ਦੇ ਆਏ ਨਵੇਂ ਰਿਸ਼ਤੇ ਬਾਰੇ ਦੱਸਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਜੋ ਲੜਕੀ ਦਾ ਰਿਸ਼ਤਾ ਹੈ, ਜੋ ਕਿ ਪੰਜਾਬੀ ਰਵਿਦਾਸੀਏ ਹਨ ਅਤੇ ਉਸ ਦੀ ਉਮਰ ਉਨੱਤੀ ਸਾਲ ਆ, ਰੰਗ ਗੋਰਾ, ਕੱਦ ਪੰਜ ਫੁੱਟ ਸੱਤ ਇੰਚ ਆ ਤੇ ਪੜ੍ਹਾਈ 'ਚ ਲੜਕੀ ਨੇ ਬੀਕਾਮ ਡਿਗਰੀ ਕੀਤੀ ਹੋਈ ਆ। ਲੜਕੀ ਵਾਲੇ ਹੁਸ਼ਿਆਰਪੁਰ ਸ਼ਹਿਰ ਦੇ ਰਹਿਣ ਵਾਲੇ ਨੇ ਤੇ ਇਸ ਸਮੇਂ ਲੜਕੀ ਦਿੱਲੀ ਏਅਰਪੋਰਟ ਤੇ ਕੰਮ ਕਰ ਰਹੀ ਆ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਲਈ ਆਸਟ੍ਰੇਲੀਆ ਜਾਂ ਫਿਰ ਕੈਨੇਡਾ ਦੇ ਵਿੱਚ ਪੱਕੇ ਲੜਕੇ ਦੀ ਲੋੜ ਆ, ਜੋ ਕਿ ਪੰਜਾਬੀ ਰਵਿਦਾਸੀਆ ਕਾਸਟ ਨੂੰ ਹੀ ਸੰਬੰਧ ਰੱਖਦੇ ਹੋਣ। ਅਗਲਾ ਰਿਸ਼ਤਾ ਲੜਕੀ ਦਾ ਹੈ, ਜੋ ਕਿ ਮਜ਼੍ਹਬੀ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੀ ਦੀ ਉਮਰ ਅਠਾਈ ਸਾਲ ਆ, ਕੱਦ ਪੰਜ ਫੁੱਟ ਪੰਜ ਇੰਚ ਆ ਤੇ ਪੜ੍ਹਾਈ 'ਚ ਲੜਕੀ ਨੇ ਬੀਏ ਕੀਤੀ ਹੋਈ ਆ ਤੇ ਤਲਵੰਡੀ ਸਾਬੋ ਸ਼ਹਿਰ ਦੇ ਰਹਿਣ ਵਾਲੇ ਨੇ। ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਬਿਨਾਂ ਭਾਈ ਭੈਣ ਹਨ, ਜੋ ਕਿ ਦੋਵੇਂ ਵਿਆਹੇ ਹੋਏ ਹਨ ਤੇ ਲੜਕੀ ਵਾਲਿਆਂ ਨੂੰ ਆਪਣੀ ਲੜਕੀ ਦੇ ਲਈ ਸਰਕਾਰੀ ਨੌਕਰੀ ਲੱਗੇ ਲੜਕੇ ਦੀ ਲੋੜ ਆ। ਜੇਕਰ ਲੜਕਾ ਡਿਵੋਰਸੀ ਵੀ ਆ ਜਾਂ ਫਿਰ ਘਰ ਵਾਲੇ ਨਹੀਂ ਆ ਤੇ ਬੱਚੇ ਹਨ, ਤਾਂ ਵੀ ਲੜਕੀ ਵਾਲੇ ਇਹ ਰਿਸ਼ਤਾ ਕਰਨ ਲਈ ਤਿਆਰ ਹਨ। ਅਗਲਾ ਰਿਸ਼ਤਾ ਲੜਕੀ ਦਾ ਵਰ ਦੀ ਲੋੜ, ਜਿਸ ਦੀ ਉਮਰ ਬੱਤੀ ਸਾਲ ਆ, ਕੱਦ ਪੰਜ ਫੁੱਟ ਚਾਰ ਇੰਚ ਆ ਤੇ ਪੜ੍ਹਾਈ 'ਚ ਲੜਕੀ ਨੇ ਬੀਏ ਦੇ ਨਾਲ ਨਾਲ ਐਮਏ ਈਟੀਟੀ ਕੀਤੀ ਹੋਈ ਆ, ਕਾਸਟ ਜੱਟ ਸਿੱਖ ਆ। ਲੜਕੀ ਵਾਲੇ ਪੰਜਾਬ ਵਿੱਚ ਤਰਨਤਾਰਨ ਸ਼ਹਿਰ ਦੇ ਰਹਿਣ ਵਾਲੇ ਨੇ ਤੇ ਇਸ ਸਮੇਂ ਲੜਕੀ ਕੈਨੇਡਾ ਦੇ ਵਿੱਚ ਪੀਆਰ ਆ। ਲੜਕੀ ਦਾ ਡਿਵੋਰਸ ਹੋਇਆ ਹੋਇਆਗਾ ਤੇ ਲੜਕੀ ਵਾਲਿਆਂ ਕੋਲੇ ਅਠਾਰਾਂ ਕਿੱਲੇ ਜ਼ਮੀਨ ਦੇ ਹਨ ਤੇ ਉਹਨਾਂ ਨੂੰ ਕੈਨੇਡਾ ਦੇ ਵਿੱਚ ਹੀ ਪੱਕੇ ਲੜਕੇ ਦੀ ਲੋੜ ਆ, ਜੋ ਕਿ ਜੱਟ ਸਿੱਖ ਕਾਸਟ ਨੂੰ ਸੰਬੰਧ ਰੱਖਦਾ ਹੋਵੇ ਤੇ ਲੜਕੇ ਵਾਲਿਆਂ ਕੋਲੇ ਘੱਟੋ ਘੱਟ ਦਸ ਕਿੱਲੇ ਜ਼ਮੀਨ ਦੇ ਹੋਣ। ਅਗਲਾ ਰਿਸ਼ਤਾ ਲੜਕੀ ਦਾ ਵਰ ਦੀ ਲੋੜ। ਲੜਕੀ ਦੀ ਕਾਸਟ ਮਜ਼੍ਹਬੀ ਸਿੱਖ ਆ, ਉਮਰ ਅਠਾਈ ਸਾਲ, ਕੱਦ ਪੰਜ ਫੁੱਟ ਪੰਜ ਇੰਚ ਆ, ਪੜ੍ਹਾਈ 'ਚ ਲੜਕੀ ਨੇ ਬੀਏ ਕੀਤੀ ਹੋਈ ਆ ਤੇ ਨਾਲ ਹੀ ਕੰਪਿਊਟਰ ਦੀ ਵੀ ਨੌਲੇਜ ਆ। ਲੜਕੀ ਵਾਲੇ ਬਠਿੰਡਾ ਸ਼ਹਿਰ ਦੇ ਰਹਿਣ ਵਾਲੇ ਨੇ। ਇਸ ਸਮੇਂ ਲੜਕੀ ਪ੍ਰਾਈਵੇਟ ਟੀਚਰ ਦੀ ਜੌਬ ਕਰਦੀ ਆ ਤੇ ਲੜਕੀ ਵਾਲਿਆਂ ਨੂੰ ਆਪਣੀ ਲੜਕੀ ਦੇ ਲਈ ਮਜ਼੍ਹਬੀ ਸਿੱਖ ਕਾਸਟ ਦੇ ਫੌਜੀ ਲੜਕੇ ਦੀ ਲੋੜ ਆ, ਜੋ ਕਿ ਵਧੀਆ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਗਾ, ਪਰ ਹੋਵੇ ਫੌਜੀ ਹੀ। ਅਗਲਾ ਰਿਸ਼ਤਾ ਲੜਕੀ ਦਾ, ਜੋ ਕਿ ਮਹਿਰਾ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੀ ਦੀ ਉਮਰ ਇਕੱਤੀ ਸਾਲ ਆ, ਰੰਗ ਗੋਰਾ, ਕੱਦ ਪੰਜ ਫੁੱਟ ਆ, ਪੜ੍ਹਾਈ 'ਚ ਲੜਕੀ ਨੇ ਜੀਐਨਐਮ ਨਰਸਿੰਗ ਕੀਤੀ ਹੋਈ ਆ। ਲੜਕੀ ਵਾਲੇ ਬਠਿੰਡਾ ਸ਼ਹਿਰ ਦੇ ਰਹਿਣ ਵਾਲੇ ਨੇ। ਇਸ ਸਮੇਂ ਲੜਕੀ ਆਈਲੈਟਸ ਕਰ ਰਹੀ ਆ ਤੇ ਲੜਕੀ ਵਾਲਿਆਂ ਨੂੰ ਆਪਣੀ ਲੜਕੀ ਦੇ ਲਈ ਲੁਧਿਆਣਾ, ਪਟਿਆਲਾ, ਚੰਡੀਗੜ੍ਹ ਦਾ, ਆਸਟ੍ਰੇਲੀਆ ਜਾਂ ਫਿਰ ਕੈਨੇਡਾ ਦੇ ਵਿੱਚ ਪੱਕੇ ਲੜਕੇ ਦੀ ਲੋੜ ਆ, ਜੋ ਕਿ ਮਹਿਰਾ ਸਿੱਖ ਕਾਸਟ ਨੂੰ ਹੀ ਸੰਬੰਧ ਰੱਖਦਾ ਹੋਵੇ। ਇਹ ਸੀ ਅੱਜ ਦੇ ਰਿਸ਼ਤੇ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਤੇ ਸਾਡੇ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ।